ਇਹਦੇ ਮਾਂ-ਬਾਪ ਕਿੱਥੇ ਨੇ, ਇਹਦੇ ਭੈਣ ਭਰਾ ਕਿੱਥੇ ਨੇ, ਪਤਾ ਨਹੀਂ ਉਹ ਕਿੱਥੇ ਲੱਭਦੇ ਫਿਰਦੇ ਹੋਣੇ ਇਹਨੂੰ। ਖਨੀ ਮਾਂ ਤੜਫਦੀ ਹੋਊ ਵੀ ਮੇਰਾ ਪ੍ਰਿੰਸ ਪੁੱਤ ਗਿਆ ਕਿੱਥੇ ਆ। ਘਬਰਾਣਾ ਨਹੀਂ ਗਾ, ਅੱਛਾ? ਡਰ ਕਿਉਂ ਰਿਹਾ ਤੂੰ ਮੇਰੇ ਤੋਂ? ਮੈਂ ਵੀ ਤੇਰਾ ਦੋਸਤ ਹਾਂ, ਠੀਕ ਆ? ਸ਼ੇਰ ਸਿੰਘ ਜੀ ਨੇ ਦੱਸਿਆ ਵੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਮੈਂ ਲਗਾਤਾਰ ਇਹਨੂੰ ਉੱਥੇ ਸੜਕ ਤੇ ਫੁੱਟਪਾਥ ਤੇ ਦੇਖ ਰਿਹਾ। ਉੱਥੇ ਸੜਕ ਦੇ ਕਿਨਾਰੇ ਸੌ ਜਾਂਦਾ, ਉੱਥੇ ਹੀ ਕੋਈ ਦੇ ਜਾਂਦਾ ਤੇ ਕੁਝ ਖਾ ਲੈਂਦਾ। ਉਹ ਨਰਕ ਵਰਗਾ ਜੀਵਨ ਹੈ ਜਿਹੜਾ ਉਹ ਕੱਟੀ ਜਾਂਦਾ। ਪਤਾ ਨਹੀਂ ਉਹ ਮਾਂ ਕਿੰਨਾ ਕੁ ਤੜਫਦੀ ਹੋਊ ਜਿਹਦੀ ਕੁੱਖੋਂ ਜੰਮਿਆ ਹੋਊਗਾ ਪ੍ਰਿੰਸ।
ਆ ਆਪਣਾ ਵੀਰ ਇੱਕ ਥੋੜਾ ਜਿਹਾ ਦਿਮਾਗੀ ਤੌਰ ਤੋਂ ਪਰੇਸ਼ਾਨ ਲੱਗ ਰਿਹਾ ਆ ਤੇ ਇਹ ਤਕਰੀਬਨ ਅਨੰਦਪੁਰ ਸਾਹਿਬ ਦੇ ਵਿੱਚ ਇਹਨੂੰ ਘੁੰਮਦਿਆਂ ਨੂੰ ਆਪਾਂ ਦੇਖ ਸਕਦੇ ਆ ਤੇ ਕਾਫੀ ਦਿਨਾਂ ਤੋਂ ਇਹਨੂੰ ਅਨੰਦਪੁਰ ਸਾਹਿਬ ਦੇ ਵਿੱਚ ਦੇਖ ਰਹੇ ਆ। ਤੇ ਇਹ ਵੀਰ ਦਾ ਪਤਾ ਨਹੀਂ ਹੈ ਵੀ ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਰਹਿਣ ਵਾਲਾ, ਤੇ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀਰ ਤੋਂ। ਵੀਰ, ਕੀ ਨਾਮ ਆ ਤੇਰਾ?
ਪ੍ਰਿੰਸ ਹੈ ਜੀ।
ਹਾਂਜੀ?
ਪ੍ਰਿੰਸ।
ਪ੍ਰਿੰਸ। ਅੱਛਾ, ਕਿੱਥੋਂ ਦਾ ਰਹਿਣ ਵਾਲਾ ਵੀਰ ਤੂੰ?
ਕਾਲਕਾ ਦਾ।
ਕਾਲਕਾਂ ਦਾ ਆ। ਤੂੰ ਘਰ ਤੋਂ ਕਾਹਤੇ ਆਇਆ ਇੱਥੇ? ਮੇਰਾ ਵੀਰ ਆ ਜੀ, ਇਹ ਇਦਾਂ ਹੀ ਸੜਕਾਂ ਤੇ ਘੁੰਮਦਾ ਰਹਿੰਦਾ। ਆ ਦੇਖੋ ਉਹਦੇ ਹਾਲਾਤ, ਤੇ ਥੋੜਾ ਦਿਮਾਗੀ ਤੌਰ ਤੋਂ ਪਰੇਸ਼ਾਨ ਲੱਗ ਰਿਹਾ ਆ।
ਤੇ ਸਾਡਾ ਵੀਰ ਆਪਣਾ ਨਾਮ ਪ੍ਰਿੰਸ ਦੱਸ ਰਿਹਾ, ਕਾਲਕਾਂ ਸ਼ਹਿਰ
ਮਨੁੱਖਤਾ ਦੀ ਸੇਵਾ ਵਾਲੇ ਆ ਲੈਣ।
ਤੇ ਕਾਲਕਾਂ ਅਹ, ਆਪਣੇ ਸ਼ਹਿਰ ਦੇ ਵਿੱਚ ਪੜ੍ਹਿਆ ਹੈ, ਨੌ ਕਲਾਸ ਤੱਕ ਪੜ੍ਹਿਆ ਹੈ।
ਪੰਜ ਛੇ ਮਹੀਨੇ ਤੋਂ ਮੈਨੂੰ ਦੱਸ ਰਿਹਾ ਘੁੰਮਦਾ। ਵਧੀਆ ਗੱਲ ਬੋਲੇਗਾ ਕਾਲਕਾ ਵੱਲ ਦਾ ਸੀਗਾ, ਉਹਨੂੰ ਲੈਣ ਆਏ ਸੀਗੇ ਅਸੀਂ ਬੜਾ ਵਾਰਾ ਬੰਦਾ।
ਜੇ ਇਸ ਵੀਰ ਨੂੰ ਕੋਈ ਵੀ ਜਾਣਦਾ ਹੈ, ਇਸ ਤਸਵੀਰ ਦੇਖਦਾ ਹੈ, ਤਾਂ ਜ਼ਰੂਰ ਕੋਸ਼ਿਸ਼ ਕਰਿਓ ਇਹਦੀ ਤਸਵੀਰ ਦੇਖ ਕੇ ਇਹ ਆਪਣੇ ਪਰਿਵਾਰ ਤੱਕ ਪਹੁੰਚ ਸਕੇ।
ਇਹ ਤਾਂ ਕਿੱਦਾਂ ਪਤਾ ਲੱਗਿਆ ਕਾਲਕਾ ਦਾ?
ਅੱਜ ਅਸੀਂ ਇਸ ਵੀਰ ਨੂੰ ਲੈ ਕੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ।
ਇਹ ਪਹਿਲਾਂ ਦੱਸਦਾ ਸੀਗਾ ਮੈਂ ਤਾਂ ਕਾਲਕਾ ਪੁਲਿਸ ਸੀ, ਮੈਂ ਕਾਲਕਾ ਦਾ ਇਹ ਜਾਂ ਕੁਛ ਪੜ੍ਹਿਆ ਲਿਖਿਆ ਕੋਈ ਕੋਈ ਏਦਾਂ ਕੋਈ ਹਰਕਤ ਕਿਤੇ ਕਿਤੇ, ਬਟ ਜਿਹਨੂੰ ਜ਼ਿਆਦਾ ਗੱਲ ਪੁੱਛੋ ਭੱਜ ਜਾਂਦਾ ਸੀਗਾ।
ਅਗਰ ਕੋਈ ਵੀ ਜਾਣਕਾਰੀ ਮਿਲਦੀ ਹੈ, ਵੀਡੀਓ ਦੇ ਨਾਲ ਨੰਬਰ ਮੈਂਸ਼ਨ ਕੀਤਾ ਹੋਊਗਾ, ਤਾਂ ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਆ।
ਮੈਂ ਤਾਂ ਕਾਲਕਾ ਪੁਲਿਸ।
ਨਮਸਤੇ ਬਾਈ, ਕੀ ਹਾਲ ਨੇ?
ਹਾਂਜੀ। ਠੀਕ ਹੈ।
ਕੀ ਨਾਮ ਆ ਤੇਰਾ ਵੀਰੇ?
ਪ੍ਰਿੰਸ ਹੈ ਜੀ।
ਪ੍ਰਿੰਸ ਵੀਰੇ, ਕੀ ਹਾਲ? ਇਹ ਵੀਰੇ ਨੂੰ ਜਾਣਦਾ ਤੂੰ?
ਨੋ ਜੀ।
ਇਹ ਵੀਰੇ ਦਾ ਨਾਮ ਹੈਗਾ ਬੱਲ, ਬੱਲ ਸਾਊਪੁਰੀ, ਸਾਡੀ ਟੀਮ ਦਾ ਮੈਂਬਰ ਆ ਵੀਰਾ ਇਹ। ਇਹ ਤੈਨੂੰ ਲੈ ਕੇ ਆਇਆ ਉੱਥੋਂ ਖਾਲਸੇ ਦੀ ਧਰਤੀ ਤੋਂ। ਹੈ ਪ੍ਰਿੰਸ, ਤੇਰੀ ਕੀ ਹਾਲਤ ਹੋਈ ਪਈ ਹੈ ਯਾਰ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਗੇਟ ਤੋਂ ਇਹ ਨੌਜਵਾਨ ਗੱਭਰੂ ਮਿਲਿਆ, ਪ੍ਰਿੰਸ ਨਾਮ ਦੱਸਦਾ ਆਪਣਾ। ਸਾਡੇ ਟੀਮ ਦੇ ਮੈਂਬਰ ਬੱਲ ਸਾਊਪੁਰੀਆ ਵੀਰ ਇਹ ਲੈ ਕੇ ਆਏ ਨੇ ਸਾਨੂੰ। ਐਲ ਆਈ ਸੀ ਦੇ ਏਜੰਟ ਨੇ ਸ਼ੇਰ ਸਿੰਘ ਬਾਈ ਜੀ ਐਡਵੋਕੇਟ, ਉਹਨਾਂ ਨੇ ਇਹਨਾਂ ਬਾਰੇ ਜਾਣਕਾਰੀ ਦਿੱਤੀ, ਵੀਡੀਓ ਬਣਾ ਕੇ ਭੇਜੀ। ਉਹਨਾਂ ਨੇ ਦੱਸਿਆ ਵੀ ਉੱਥੇ ਇੱਕ ਨੌਜਵਾਨ ਵੀਰ ਆ ਵੀ ਬਹੁਤ ਬੁਰੀ ਹਾਲਤ 'ਚ ਪਿਆ, ਉਹਦੀ ਮਦਦ ਕਰੋ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਸਾਡੇ ਕੋਲ ਛੱਡ ਦਿਓ, ਪਹੁੰਚਦਾ ਕਰ ਦਿਓ। ਕਹਿੰਦੇ ਵੀ ਮੈਂ ਪਹੁੰਚਾ ਨਹੀਂ ਸਕਦਾ, ਵੀ ਇੰਨਾ ਵੀ ਮੈਂ ਤੁਹਾਨੂੰ ਦੱਸਤਾ, ਹੁਣ ਤੁਸੀਂ ਆਪਦਾ ਜਿਹੜਾ ਕੰਮ ਆ ਤੁਸੀਂ ਕਰ ਲਓ। ਤਾਂ ਫਿਰ ਅਸੀਂ ਆਪਣੀ ਟੀਮ ਦੇ ਮੈਂਬਰ ਦਾ ਜਿੰਮਾ ਲਾਇਆ ਬਾਈ ਦਾ, ਬੱਲ ਦਾ। ਤੇ ਬੱਲ ਨੇ ਪਹਿਲੀ ਹੀ ਬੋਲ ਘਰੋਂ ਉੱਠ ਕੇ ਗੱਡੀ ਚੱਕੀ, ਲੈ ਕੇ ਕਿਰਾਏ ਤੇ ਗੱਡੀ ਕਰਕੇ ਇੱਥੇ ਪਹੁੰਚ ਗਏ ਲੈ ਕੇ ਬਾਈ।
ਤੇ ਅੱਜ ਅਗਲੀ ਜ਼ਿੰਮੇਵਾਰੀ ਅਸੀਂ ਤੁਹਾਨੂੰ ਦਿੰਨੇ ਆ ਵੀ ਇਸ ਵੀਰ ਨੂੰ ਹੁਣ ਅਗਲੇ ਸਫ਼ਰ ਤੇ ਤੁਸੀਂ ਲੈ ਕੇ ਜਾਣਾ। ਇਹ ਕਿੱਥੋਂ ਆ ਵੀਰ, ਕਿਹੜੇ ਪਿੰਡ ਦਾ ਵਾ, ਕਿਹੜੇ ਜ਼ਿਲ੍ਹੇ ਦਾ ਵਾ, ਇਹਦੇ ਮਾਂ-ਬਾਪ ਕਿੱਥੇ ਨੇ, ਇਹਦੇ ਭੈਣ ਭਰਾ ਕਿੱਥੇ ਨੇ, ਪਤਾ ਨਹੀਂ ਉਹ ਕਿੱਥੇ ਲੱਭਦੇ ਫਿਰਦੇ ਹੋਣੇ ਇਹਨੂੰ। ਖਨੀ ਮਾਂ ਤੜਫਦੀ ਹੋਊ ਵੀ ਮੇਰਾ ਪ੍ਰਿੰਸ ਪੁੱਤ ਗਿਆ ਕਿੱਥੇ ਆ। ਨਾਮ ਇਹ ਆਪਣਾ ਪ੍ਰਿੰਸ ਹੀ ਦੱਸਦਾ ਵਾਰ-ਵਾਰ, ਉੱਥੇ ਵੀ ਉਹਨਾਂ ਨੇ ਪੁੱਛਿਆ, ਇੱਥੇ ਵੀ ਆ ਕੇ ਪ੍ਰਿੰਸ ਹੀ ਦੱਸ ਰਿਹਾ ਵਾ। ਤੇ ਇਹ ਦੱਸਦਾ ਵੀ ਮੈਂ ਕਾਲਕਾ ਹਿਮਾਚਲ ਦਾ ਰਹਿਣ ਵਾਲਾ ਵਾਂ। ਬੇਟਾ, ਤੇਰੇ ਕੋਲ ਘਰ ਦਾ ਨੰਬਰ ਯਾਦ ਆ, ਮੋਬਾਈਲ ਨੰਬਰ?
हाँ जी।
ਇਹ ਨੰਬਰ ਤੇਰਾ ਵਾ ਜਿਹੜਾ ਤੂੰ ਲਿਖਾਇਆ?
छोटा था जी मैं तो।
ਛੋਟਾ ਸੀ ਉਦੋਂ?
हाँ जी।
ਠੀਕ ਹੈ। ਪ੍ਰਿੰਸ, ਕਿੰਨਾ ਪੜ੍ਹਿਆ ਤੂੰ ਬੇਟਾ?
हाँ जी।
ਪੜ੍ਹਿਆ ਕਿੰਨਾ ਵਾ? ਫੋਨ ਦਿਓਗਾ ਕਈ?
नौ में पढ़ा हुआ जी मैं।
ਨੌਵੀਂ ਕਲਾਸ ਤੱਕ ਪੜ੍ਹਿਆ?
हाँ जी।
ਠੀਕ ਆ। ਪ੍ਰਿੰਸ, ਕਿੰਨੇ ਭੈਣ ਭਰਾ ਵਾਂ ਤੁਸੀਂ?
मैं ही था जी और पापा थे और बहन थी जी।
ਹਾਂ, ਭੈਣ ਦਾ ਕੀ ਨਾਮ ਆ?
सुशीला थी जी उसका नाम।
ਸੁਸ਼ੀਲਾ ਭੈਣ?
हाँ जी।
ਉਹ ਸਕੂਲ ਮੇਂ ਜਾਤੀ ਥੀ?
हाँ जी जी।
ਉਹ ਕਿੰਨਾ ਪੜ੍ਹੀ ਹੈ? ਸਾਈਡ ਤੇ ਆ, ਸਾਈਡ ਤੇ ਆ ਜਾ ਪ੍ਰਿੰਸ ਇੱਥੇ।
पता नहीं है जी हमारे को।
ਅੱਛਾ, ਤੇ ਬੇਟਾ ਅਹ, ਤੇਰਾ ਵਿਆਹ ਹੋਇਆ ਸੀ, ਮੈਰਿਜ ਹੋਈ ਸੀ ਤੇਰੀ?
हाँ जी, मैरिज तो नहीं हुई थी जी।
नहीं हुई थी बेटा, ठीक है, कोई बात नहीं। प्रिंस भाई, हम तुम्हारे भाई हैं यार, डरना नहीं है यार भाई, घबराना नहीं। अच्छा, डर क्यों रहा तू मेरे तो?
हाँ जी।
मैं भी तेरा दोस्त हाँ, ठीक है? मैं तेरा भाई है यार, ठीक है, कोई बात नहीं।
हाँ हाँ जी।
ਸ਼ੇਰ ਸਿੰਘ ਜੀ ਨੇ ਦੱਸਿਆ ਵੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਮੈਂ ਲਗਾਤਾਰ ਇਹਨੂੰ ਉੱਥੇ ਸੜਕ ਤੇ ਫੁੱਟਪਾਥ ਤੇ ਦੇਖ ਰਿਹਾ ਹਾਂ। ਉੱਥੇ ਸੜਕ ਦੇ ਕਿਨਾਰੇ ਸੌਂ ਜਾਂਦਾ, ਉੱਥੇ ਹੀ ਕੋਈ ਦੇ ਜਾਂਦਾ ਤੇ ਕੁਝ ਖਾ ਲੈਂਦਾ, ਤੇ ਨਹੀਂ ਤਾਂ ਉੱਥੇ ਪਿਆ ਉਹ ਨਰਕ ਵਰਗਾ ਜੀਵਨ ਹੈ ਜਿਹੜਾ ਉਹ ਕੱਟੀ ਜਾਂਦਾ। ਪਰ ਅੱਜ ਇਸ ਵੀਰ ਨੂੰ ਲੈ ਕੇ ਬੱਲ ਵੀਰ ਹੁਣੀ ਸਾਡੇ ਇੱਥੇ ਪਹੁੰਚੇ ਨੇ, ਤੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਹਦੀ ਫੋਟੋ ਨੂੰ ਧਿਆਨ ਨਾਲ ਦੇਖੋ, ਇਹਦਾ ਚਿਹਰਾ। ਸਾਡੇ ਨੰਬਰ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ ਜ਼ੀਰੋ ਇਕਹੱਤਰ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਜ਼ਰੂਰ ਜਾਣਕਾਰੀ ਦਿਓ। ਪਤਾ ਨਹੀਂ ਉਹ ਮਾਂ ਕਿੰਨਾ ਕੁ ਤੜਫਦੀ ਹੋਊ ਜਿਹਦੀ ਕੁੱਖੋਂ ਜੰਮਿਆ ਹੋਊਗਾ ਪ੍ਰਿੰਸ। ਉਹ ਭੈਣ ਆ ਰੱਖੜੀਆਂ ਲੰਘ ਕੇ ਗਈਆਂ, ਕਿੰਨਾ ਕੁ ਰੋਂਦੀ ਹੋਊ ਵੀ ਮੇਰੇ ਵੀਰ ਦਾ ਗੁੱਟ ਸੁੰਨਾ ਹੋਊ ਇਸ ਵਾਰ। ਪਤਾ ਨਹੀਂ ਉਹ ਬਾਪ ਅੰਦਰੋਂ ਅੰਦਰੀ ਕਿੰਨਾ ਕੁ ਵਿਚਾਰਾ ਝੁਰੀ ਜਾਂਦਾ ਹੋਊ ਵੀ ਮੇਰਾ ਗੱਭਰੂ ਜਵਾਨ ਪੁੱਤ ਜਿਹੜਾ ਹੁਣ ਮੇਰੇ ਬਰਾਬਰ ਦਾ ਹੋਇਆ ਹੋਇਆ ਸੀ, ਉਹ ਕਿੱਥੇ ਚਲਾ ਗਿਆ। ਜਿਹਨੇ ਸਾਡੇ ਬੁਢਾਪੇ ਦੀ ਲਾਠੀ ਬਣਨਾ ਸੀ, ਉਹ ਕਿੱਥੇ ਚਲਾ ਗਿਆ। ਇਹ ਸਾਰੀਆਂ ਚੀਜ਼ਾਂ ਜੇ ਆਪਾਂ ਥੋੜ੍ਹੀਆਂ ਮਹਿਸੂਸ ਕਰੀਏ, ਆਪਾਂ ਆਪਣੇ ਤੇ ਲਾ ਕੇ ਦੇਖੀਏ, ਫਿਰ ਸਾਨੂੰ ਫੀਲ ਹੁੰਦੀਆਂ। ਨਵਦੀਪ, ਲਿਆਈ ਫੋਨ ਪੁੱਤ, ਲੱਗਿਆ ਨਹੀਂ?
ਲੱਗ ਨਹੀਂ ਰਹੀ ਇਨਕਮਿੰਗ।
ਦੋ ਸੌ ਵੀਹ
ਦੋ ਨੰਬਰ ਵੀਰ ਨੇ।
पर अभी इनकमिंग कॉल्स रिसीव नहीं हो रही, कृपया थोड़ी देर में ट्राई करें।
किसका फोन है बेटा जी?
ਰਾਜਕੁਮਾਰ।
राजकुमार का है जी।
राजकुमार का?
हाँ जी।
जी क्या लगता है तुम्हारा भाई?
हाँ जी जी।
राजकुमार क्या लगता है तुम्हारा?
पापा लगते हैं जी।
तुम्हारे पापा का नंबर है जी?
हाँ जी।
हम्म। क्या काम करते हैं पापा जी?
वो बस ऐसे ही करते हैं जी काम।
ऐसी कैसी क्या काम करते हैं बेटा पापा?
पता नहीं है जी।
The subscriber is up.
और प्रिंस,
हाँ जी।
तू ਅੱਠ ਪੜ੍ਹਿਆ ਹੋਇਆ है, तो फिर बेटा नौकरी नहीं किया कोई?
हाँ जी जी। नौकरी करूँगा जी।
करोगे अभी?
हाँ जी।
क्या नौकरी करोगे?
हाँ जी जी।
क्या नौकरी करोगे? उसी काम पे लगवा देंगे ना तेरे को हम।
हाँ जी।
क्या करोगे काम बोलो?
कर लेंगे जी नौकरी।
कौन सा कौन सा काम?
हाँ जी। देख लेंगे जी।
नहीं देख तो लोगे बेटा, कौन सा काम कर सकते हो? कैपेबिलिटी किस काम की है? लिखा पढ़ी का काम करते थे, कंप्यूटर चलाना आता है? कंप्यूटर
नहीं जी।
कंप्यूटर चलाना नहीं आता?
नो जी, कंप्यूटर नहीं आता जी।
ठीक है बेटा। और तेरे को वो होता है दूसरा, जो किसी के जैसे एंट्री डालनी होती है, इंग्लिश में नाम लिखने होते हैं, नाम लिख लोगे इंग्लिश में?
नहीं जी, इंग्लिश में नहीं आता जी।
ऐसे पंजाबी में?
ऐसे वैसे में भी नहीं आता है जी।
तो हिंदी में?
हिंदी में भी आ जाता है जी।
तो फिर लिख के दिखाओ। तो तुम ऐसा करो, वहाँ बैठते हैं, आ जाओ। ये पेन पकड़ो, इसके ऊपर अपना नाम लिखो,
हाँ जी।
इंग्लिश में भी लिख दो नाम अपना, पूरा नाम लिखो। प्रिंस क्या है? प्रिंस गुप्ता है। और नीचे ये रख लो, क्या लिखा है प्रिंस पूरा? ये क्या लिखा है प्रिंस भाई? ये क्या लिखा है प्रिंस?
हाँ जी।
प्रिंस क्या लिखा है जी?
हाँ जी। हाँ जी।
जी क्या लिखा है?
क्या ना अरे वो मार, हाँ जी, गाड़ी में आया हुआ था ना जी मैं तो, तभी हो गया था दिमाग।
हाँ, तो यहाँ पे लिखो प्रिंस,
हाँ जी।
यहाँ पे दोबारा लिखो नीचे, इंग्लिश में लिखना है, इंग्लिश में। प्रिंस,
प्रिंस।
प्रिंस गुप्ता है क्या है, शर्मा है क्या है तुम्हारा गोत?
प्रिंस है जी।
नहीं, आगे प्रिंस के आगे क्या लगाते हो? कुमार लगाते हो? प्रिंस कुमार क्या होता है?
हाँ जी। कुमार, हाँ, कुमार लगाते हैं जी।
क्या सिंह क्या लगाते हो?
हाँ जी।
कुमार, प्रिंस कुमार लिख दो फिर। चलो अपने भाई का नाम भी लिख दो। भाई है तुम्हारा?
हाँ जी।
लिख दो नाम उसका।
भाई था नहीं जी।
नहीं, बहन,
बहन भी नहीं थी।
बहन का नाम लिख दो। चलो
पता नहीं है जी।
अभी तो तू बोल रहा था मेरी, अभी तूने बोला मेरी बहन है।
नहीं पता नहीं है जी सच में। नहीं पता नहीं है जी मेरे को।
चलो माँ का नाम लिख दो, चलो माँ का। और मोहल्ले का नाम लिख दो, इधर मोहल्ले का नाम।
मोहल्ले का नाम क्या है?
जा सकते हैं जी घर?
हाँ, भेजेंगे बेटा, तेरे को घर भेज देंगे अभी।
यहीं से भेज दो जी घर। चल घर चल जाऊँगा जी, ठीक से।
यहीं से भेज देंगे बेटा, हाँ, यहीं पे भेज। जी, क्या लिखा है तूने?
हाँ जी।
सोनिया?
हाँ जी जी।
मम्मी का नाम सोनिया है?
हाँ जी।
ठीक है। और जी क्या लिखा है?
राजको हरिपुर है जी।
हैं? हरितपुर।
हाँ जी।
तुम्हारे गांव का मोहल्ले का नाम है?
हाँ जी।
क्या नाम है?
हरितपुर है जी।
ਹਰਿਤਪੁਰ।
हाँ जी।
ਇਹ ਬੱਚਾ ਜੀ ਆਪਣਾ ਨਾਮ ਜਿਵੇਂ ਤੁਹਾਨੂੰ ਦੱਸਿਆ ਪ੍ਰਿੰਸ ਦੱਸ ਰਿਹਾ ਹੈ ਨਾ, ਆਪਣੇ ਪਿਤਾ ਜੀ ਦਾ ਨਾਮ ਰਾਜਕੁਮਾਰ ਦੱਸ ਰਿਹਾ, ਆਪਣੀ ਮਾਂ ਦਾ ਨਾਮ ਲਿਖਿਆ ਜੀ ਇਹਨੇ ਸੋਨੀਆ, ਤੇ ਹਰਿਤਪੁਰ ਇਹਨੇ ਆਪਣਾ ਉਹ ਦੱਸਿਆ ਸ਼ਹਿਰ ਦਾ, ਮੁਹੱਲੇ ਦਾ ਨਾਮ ਕਹਿ ਦਈਏ ਜਾਂ ਪਿੰਡ ਦਾ ਨਾਮ ਪੁਰਾਣਾ, ਤੇ ਹਰਿਤਪੁਰ ਦੇ ਨਾਲ ਨਾਲ ਕਾਲਕਾ ਹਰਿਆਣਾ ਲਿਖਿਆ ਇਹਨੇ ਵੀ ਆਪਣੇ ਹੱਥ ਨਾਲ ਇਹਨੇ ਇਹ ਸਾਰਾ ਲਿਖਿਆ, ਹਰਿਤਪੁਰ ਕਾਲਕਾ ਹਰਿਆਣਾ। ਔਰ ਆਪਣੇ ਪਿਤਾ ਜੀ ਦਾ ਨਾਮ ਜਿਹੜਾ ਰਾਜਕੁਮਾਰ ਦੱਸਦਾ ਵੀਰ, ਪਰ ਮਾਂ ਦਾ ਨਾਮ ਆ ਜਿਹੜਾ ਆਪਣੀ ਦਾ ਉਹ 'ਚ ਦੱਸ ਰਿਹਾ ਵਾ ਵੀਰ ਸੋਨੀਆ, ਤੇ ਪ੍ਰਿੰਸ ਆਪਣਾ ਨਾਮ ਦੱਸਦਾ। और छोटी बहन का नाम क्या बोला था?
हाँ जी।
छोटी बहन का?
छोटी बहन का या पता नहीं जी मेरे को।
बड़ी का?
बड़ी का भी नहीं पता जी ठीक से।
बहन है तुम्हारी कोई?
हाँ जी, बहन तो थी जी, पता नहीं जी।
ਉਹ ਕਹਿੰਦੇ ਚੱਲ ਗਈ।
कहाँ चली गई प्रिंस?
पता नहीं है जी।
ਤੇ ਵੀਰੇ ਦੇ ਕੋਲੇ ਇੰਨੀ ਕੁ ਜ਼ਿਆਦਾ ਸਮੈਲ ਆਉਂਦੀ ਹੈ ਹਨਾ ਗੰਦੀ, ਨਹਾਤੇ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿੰਨੇ ਟਾਈਮ ਹੋ ਗਿਆ, ਉਹ ਸਾਲਾਂ ਬੱਧੀ ਸਮਾਂ ਬੀਤ ਗਿਆ, ਇਸ਼ਨਾਨ ਨਹੀਂ ਕੀਤਾ ਕਦੇ। ਔਰ ਫਟੇ ਪੁਰਾਣੇ ਕੱਪੜੇ ਪਾਏ ਹੋਏ ਆ, ਤੁਸੀਂ ਦੇਖੋ ਆਹ ਪਜਾਮੇ ਦੀ ਸ਼ਰਟ ਆਹ ਹੋਰ ਲੱਤ ਦੀ ਆ, ਉਹ ਹੋਰ ਲੱਤ ਆ, ਔਰ ਪਿੱਛੋਂ ਵੀ ਸਾਰਾ ਸ਼ਰਟ ਸਾਰੀ ਫਟੀ ਪਈ ਆ, ਪੈਂਟ ਵੀ ਪਿੱਛੋਂ ਫਟੀ ਪਈ ਆ, ਮਤਲਬ ਅੱਧਾ ਨੰਗਾ ਹੁੰਦਾ ਵਾ ਵਿਚਾਰਾ, ਫਿਰ ਵੀ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਲਈ, ਕਿਉਂਕਿ ਇੱਦਾਂ ਦੇ ਬੰਦੇ ਨਾ ਤਾਂ ਕਿਸੇ ਤੋਂ ਮੰਗਦੇ ਆ, ਇਹ ਅਸਲੀ ਸੱਚੀਓ ਹੀ ਲੋੜਵੰਦ ਹੁੰਦੇ ਆ ਇੱਦਾਂ ਦੇ ਲੋਕ। ਇਹਨਾਂ ਨੂੰ ਨਾ ਤਾਂ ਮੰਗਣਾ ਹੀ ਆਉਂਦਾ ਵੀ ਚੱਲ ਕਿਸੇ ਤੋਂ ਮੰਗ ਲੈਣ ਤੇ ਖਾ ਲੈਣ, ਕੋਈ ਆਪਦਾ ਚੰਗਾ ਪਹਿਨ ਲੈਣ, ਉਹ ਵੀ ਹੈ ਨਹੀਂ। ਜਿਹੜੇ ਕਲੈਵਰ ਨੇ ਉਹ ਇਹਨਾਂ ਦੇ ਨਾਂ ਤੇ ਬਥੇਰਾ ਪੈਸਾ ਇਹਨਾਂ ਨੂੰ ਲੈ ਲੈਂਦੇ ਨੇ, ਪਰ ਜਿਹੜੇ ਅਸਲ ਲੋੜਵੰਦ ਨੇ ਨਾ ਤਾਂ ਉਹਨਾਂ ਵੱਲ ਉਹਨਾਂ ਦਾ ਪਰਿਵਾਰ ਦੇਖਦਾ ਤੇ ਨਾ ਸਮਾਜ ਦੇਖਦਾ ਤੇ ਨਾ ਉਹ ਲੋਕ ਦੇਖਦੇ ਆ ਜਿਹੜੇ ਆਪਣੇ ਆਪ ਨੂੰ ਠੇਕੇਦਾਰ ਸਮਝਦੇ ਆ ਧਰਮ ਦਾ। ਐਸੇ ਲੋਕ ਮੰਦਰਾਂ ਦੇ ਬਾਹਰ, ਗੁਰੂ ਘਰਾਂ ਦੇ ਬਾਹਰ ਤੜਫਦੇ ਆ, ਉੱਥੇ ਪਏ ਨਰਕ ਵਰਗਾ ਜੀਵਨ ਕੱਟਦੇ ਆ, ਪਰ ਇਹਨਾਂ ਨੂੰ ਕੋਈ ਨਹੀਂ ਦੇਖਦਾ, ਕਿਸੇ ਦੀ ਸਵੱਲੀ ਨਿਗਾਹ ਨਹੀਂ ਇਹਨਾਂ ਵੱਲ ਜਾਂਦੀ। ਇਹ ਤਾਂ ਧੰਨਵਾਦ ਆ ਉਹ ਬਾਈ ਹੁਣਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਔਰ ਉਸ ਤੋਂ ਧੰਨਵਾਦ ਆ ਬਾਈ ਦਾ ਸਾਡੇ ਦਾ ਬੱਲ ਹੁਣਾਂ ਦਾ ਜਿਨ੍ਹਾਂ ਨੇ ਇੱਥੇ ਇਹਨੂੰ ਬੱਚੇ ਨੂੰ ਪਹੁੰਚਦਾ ਕੀਤਾ। ਤੇ ਖਾਲਸੇ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗੇਟ ਦੇ ਉੱਤੇ ਬਾਹਰਲੇ ਪਾਸੇ ਇਹ ਵੀਰ ਬੈਠਾ ਆਪਣਾ ਵਕਤ ਕੱਟ ਰਿਹਾ ਸੀ, ਆਪਣਾ ਸਮਾਂ ਕੱਟ ਰਿਹਾ ਸੀ। ਤੇ ਐਡਵੋਕੇਟ ਸ਼ੇਰ ਸਿੰਘ ਜੀ ਦਾ ਧੰਨਵਾਦ ਆ ਜਿਨ੍ਹਾਂ ਨੇ ਇਸ ਬੱਚੇ ਨੂੰ ਸਹੀ ਲੋੜਵੰਦ ਪਹਿਚਾਣਦਿਆਂ ਸਾਡੇ ਨਾਲ ਸੰਪਰਕ ਕੀਤਾ। ਠੀਕ ਆ, ਉਹ ਇੱਥੇ ਨਹੀਂ ਸੀ ਆ ਸਕਦੇ, ਉਹਨਾਂ ਦੇ ਜ਼ਰੂਰੀ ਰੁਝੇਵੇਂ ਹੋਣਗੇ ਕੋਈ, ਚਲੋ ਬਾਈ ਜੀ ਹੁਣੀ ਆ ਗਏ ਨੇ, ਪਰ ਉਹਨਾਂ ਨੇ ਸੱਚੀ ਇਹ ਕੰਮ ਹੈ ਜਿਹੜਾ ਸ਼ਲਾਘਾਯੋਗ ਕੀਤਾ। ਤੇ ਨਹੀਂ ਤਾਂ ਉਹ ਵੀ ਜੇ ਹੋਰ ਲੋਕਾਂ ਵਾਂਗੂ ਇਗਨੋਰ ਕਰਕੇ ਲੰਘ ਜਾਂਦੇ ਕੋਲ ਦੀ, ਤਾਂ ਇਹਨਾਂ ਦਾ ਜੀਵਨ ਤਾਂ ਹੋਰ ਦਿਨ ਬ ਦਿਨ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਸੀ। ਬਸ ਹੁਣ ਅਰਦਾਸ ਕਰਿਓ ਵੀ ਹੁਣ ਪ੍ਰਿੰਸ ਦਾ ਅਗਲਾ ਜੀਵਨ ਹੈ ਜਿਹੜਾ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ। ਹਾਂਜੀ ਸ਼ੇਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਐਡਵੋਕੇਟ ਸਾਹਿਬ, ਪਹਿਲਾਂ ਤਾਂ ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਸੀਂ ਜਿਹੜੇ ਬੱਚੇ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ, ਪ੍ਰਿੰਸ ਨੂੰ ਸਾਡੀ ਟੀਮ ਦੇ ਮੈਂਬਰ ਲੈ ਆਏ ਆ ਇੱਥੇ ਜੀ।
ਅੱਛਾ, ਗੁਰਪ੍ਰੀਤ।
ਹਾਂਜੀ ਹਾਂਜੀ ਵੀਰ ਜੀ, ਗੁਰਪ੍ਰੀਤ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ ਭਾਜੀ, ਸਾਡੇ ਹੋਰ ਭਾਜੀ ਠੀਕ ਜੀ?
ਵਧੀਆ ਵਧੀਆ ਸ਼ੇਰ ਸਿੰਘ ਜੀ, ਮੈਂ ਕਿਹਾ ਉਹ ਵੀਰ ਹੁਣੀ ਲੈ ਆਏ ਸੀਗੇ ਉਹਨੂੰ ਬੱਚੇ ਨੂੰ ਸਾਡੇ ਕੋਲੇ ਇੱਥੇ, ਪ੍ਰਿੰਸ ਨੂੰ।
ਹਾਂਜੀ ਹਾਂਜੀ, ਅਹ ਚਲੋ ਭਾਜੀ ਆ ਇਹ ਨਾ ਹੁਣ ਚੰਗੀ ਜਗ੍ਹਾ ਪਹੁੰਚ ਗਿਆ ਜੀ।
ਚਲੋ waheguru ਮਿਹਰ ਕਰਨ ਤੇ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਵੀ ਇਹਦਾ ਘਰ ਪਰਿਵਾਰ ਲੱਭ ਜਾਵੇ ਤੇ ਆਪਦੇ ਪਰਿਵਾਰ 'ਚ ਜਾਵੇ, ਹਨਾ।
ਠੀਕ ਜੀ, ਠੀਕ ਜੀ, ਠੀਕ।
ਠੀਕ ਹੈ ਸ਼ੇਰ ਸਿੰਘ ਜੀ, ਤੁਸੀਂ ਵੀ ਆਏ ਜਦੋਂ ਸਮਾਂ ਲੱਗਿਆ ਮਿਲ ਕੇ ਜਾਇਓ ਇਹਨੂੰ, ਹਨਾ।
ਹਾਂਜੀ ਹਾਂ, ਜ਼ਰੂਰ ਭਾਜੀ, ਮੈਂ ਆ ਕੇ ਜਾਊਂਗਾ, ਮੈਂ ਤੁਹਾਨੂੰ ਮਿਲ ਕੇ ਜਾਊਂਗਾ, ਨਾਲੇ ਇਹਨੂੰ ਮਿਲ ਕੇ ਜਾਊਂਗਾ ਜੀ।
ਓਕੇ ਓਕੇ
ਠੀਕ ਹੈ ਜੀ।
ਓਕੇ ਬਾਈ, ਓਕੇ। ਤੇ ਇਸ ਤਰ੍ਹਾਂ ਅੱਜ ਪ੍ਰਿੰਸ ਸਾਡੇ ਪਰਿਵਾਰ ਦਾ ਮੈਂਬਰ ਬਣ ਰਿਹਾ। ਅਗਲਾ ਸਫ਼ਰ ਤੁਸੀਂ ਪਲੀਜ਼ ਇਹਦਾ ਤੈਅ ਕਰਨ ਵਾਸਤੇ ਇਹਦਾ ਸਾਥ ਦਿਓ। ਜੇ ਸ਼ੇਰ ਸਿੰਘ ਜੀ ਨੇ ਉਪਰਾਲਾ ਕੀਤਾ, ਉਸ ਤੋਂ ਅੱਗੇ ਬਲਬੀਰ ਹੁਣਾਂ ਨੇ ਉਪਰਾਲਾ ਕੀਤਾ। ਵੀਰ ਜੀ ਤੁਹਾਡਾ ਕੀ ਨਾਂ?
ਕੁਲਵਿੰਦਰ।
ਕੁਲਵਿੰਦਰ ਸਿੰਘ ਨੇ ਤੇ ਸਾਡੇ ਬੱਲ ਬਾਈ ਹੁਣਾਂ ਨੇ, ਤੇ ਫਿਰ ਅਗਲਾ ਉਪਰਾਲਾ ਹੁਣ ਤੁਸੀਂ ਵੀ ਕਰਿਓ। ਇਹਦੀ ਵੀਡੀਓ ਨੂੰ, ਫੋਟੋ ਨੂੰ ਸ਼ੇਅਰ ਕਰਕੇ ਗਰੁੱਪਾਂ 'ਚ ਪਾਓ ਵੱਧ ਤੋਂ ਵੱਧ। ਇਹ ਯੰਗ ਬੱਚਾ, ਨੌਜਵਾਨ ਆ ਔਰ ਪੜ੍ਹਿਆ ਲਿਖਿਆ ਲੱਗਦਾ, ਇਹਦੀ ਬੋਡੀ ਲੈਂਗੁਏਜ ਦੱਸਦੀ ਹੈ, ਬੈਠਣ ਦਾ ਤਰੀਕਾ, ਗੱਲ ਕਰਨ ਦਾ ਤਰੀਕਾ ਦੱਸਦਾ ਵੀ ਚੰਗੇ ਪਰਿਵਾਰ ਦੇ ਵਿੱਚ ਪਲਿਆ ਹੋਇਆ ਬੱਚਾ। ਪਰ ਵਕਤ ਨੇ ਐਸੀ ਮਾਰ ਪਾਈ ਆ, ਉਹ ਤੁਹਾਡੇ ਸਾਹਮਣੇ ਹੀ ਆ।
ਮਾਰਕੀਟ ਵਾਲੇ ਦੱਸਦੇ ਸੀਗੇ ਜੀ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਦਾ ਸੀਗਾ, ਕਿ ਕਿਸੇ ਤੋਂ ਖਾਣੇ ਵਾਸਤੇ ਕੁਛ ਨਹੀਂ ਮੰਗਦਾ, ਘੁੰਮਦਾ ਫਿਰਦਾ, ਕਿਸੇ ਨੂੰ ਕੁਛ ਬੋਲਦਾ ਨਹੀਂ, ਪੱਥਰ ਰੇਤ ਕੁਛ ਨਹੀਂ ਮਾਰਦਾ।
ਹਾਂਜੀ
ਆ ਫਾਟਕਾਂ ਦੇ ਲਾਗੇ ਬੈਰੀਕੇਡ ਪਏ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਦੇ ਵਿੱਚ ਵੜ ਕੇ ਪੈ ਜਾਂਦਾ ਸੀਗਾ ਜੀ।
ਹੂੰ।
ਅਤੇ ਬਸ ਜੇ ਕੋਈ ਦੇ ਦੇ ਖਾਣੇ ਕੁਛ ਤਾਂ ਖਾ ਲੈਣਾ, ਨਹੀਂ ਕਿਸੇ ਤੋਂ ਮੰਗ ਕੇ ਵੀ ਖਾਂਦਾ ਵੀ ਇੰਨਾ ਉਹਦੇ ਨਾਲ ਰਹਿੰਦਾ ਸੀ। ਇਸ ਹਾਲਤ ਵਿੱਚ ਵੀ ਬਹੁਤ।
ਠੰਡਾ ਸੀਗਾ ਵੀ ਕਿਸੇ ਨੂੰ ਕੁਛ ਛੇੜਛਾੜ ਨਹੀਂ ਕਰਦਾ ਸੀਗਾ, ਨਾ ਚੋਰੀ, ਨਾ ਕਿਸੇ ਤੋਂ ਮੰਗ ਕੇ ਪੈਸਾ ਲੈਣਾ, ਨਾ ਕਿਸੇ ਤੋਂ। ਜੇ ਚਾਹ ਪਾਣੀ ਕਿਸੇ ਨੇ ਪਿਲਾ ਦਿੱਤਾ ਠੀਕ ਹੈ ਜੀ, ਨਹੀਂ ਤਾਂ ਆਪਣੀ ਮਸ ਮਸਤੀ ਵਿੱਚ ਤੁਸੀਂ ਬੁਲਾ ਲਿਆ ਤਾਂ ਉਹਨੂੰ ਛੱਡ ਕੇ ਉੱਠ ਕੇ ਅੱਗੇ ਚੱਲ ਜਾਂਦਾ ਸੀਗਾ।
ਹੂੰ।
ਤੇ ਇੰਨੇ ਕੁ ਦਾਇਰੇ ਵਿੱਚ ਕੇਸਗੜ੍ਹ ਦੇ ਸਾਹਮਣੇ ਤੋਂ ਦਰਬਾਰ ਸਾਹਿਬ ਨੂੰ ਜਦੋਂ ਆਪਾਂ ਤਖਤ ਨੂੰ ਮੁੜਦੇ ਹਾਂ, ਉੱਥੋਂ ਲੈ ਕੇ ਰੇਲਵੇ ਫਾਟਕ ਤੱਕ ਉਨੇ ਕੁ ਦਾਇਰੇ ਵਿੱਚ ਘੁੰਮਦਾ ਫਿਰਦਾ ਸੀਗਾ। ਔਰ ਕਿਸੇ ਨੂੰ ਹਾਕ
ਹੁਣ ਜਦੋਂ ਤੁਸੀਂ ਲੈ ਕੇ ਆਏ, ਤੁਹਾਡੇ ਨਾਲ ਆਰਾਮ ਨਾਲ ਬੈਠ ਗਏ ਗੁੱਸਾ?
ਹਾਂਜੀ, ਮਨਾ ਕਰਦਾ ਸੀਗਾ ਜੀ, ਫਿਰ ਮਨਾਇਆ ਵੀ ਸਾਡਾ ਭਰਾ ਹੈ ਤੂੰ, ਅਸੀਂ ਤੇਰੀ ਹੈਲਪ ਕਰਾਂਗੇ, ਤੇਰੇ ਘਰ ਛੱਡ ਕੇ ਆਵਾਂਗੇ। ਫਿਰ ਆਇਆ, ਕਹਿੰਦਾ ਜੀ ਠੀਕ ਹੈ ਜੀ, ਆ ਗਏ, ਤਾਂ ਕਰਕੇ ਪਟਨਾ ਚੱਲਿਆ ਜੀ।
ਘਰੇ ਜਾਣਾ ਚਾਹੁੰਦਾ ਪ੍ਰਿੰਸ ਤੂੰ?
हाँ जी, घर जाना चाहता हूँ।
ਕੋਈ ਨਾ, ਆਪਾਂ ਤੇਰਾ ਘਰ ਲੱਭ ਕੇ ਨਾ ਤੈਨੂੰ ਤੇਰੇ ਘਰੇ ਪਹੁੰਚਦੇ ਕਰਾਂਗੇ, ਠੀਕ ਆ?
हाँ जी। हाँ जी।
ਠੀਕ।